ਕਿਸਾਨ ਜਥੇਬੰਦੀਆਂ ਵੱਲੋਂ 30 ਦਸੰਬਰ ਨੂੰ ਦਿੱਤੀ ਗਈ ਪੰਜਾਬ ਬੰਦ ਦੀ ਕਾਲ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸਮੂਹ ਆਗੂਆਂ ਦੀ ਗੁਰੂ ਨਾਨਕ ਮਿੰਨੀ ਬੱਸ ਆਪਰੇਟਰ ਬਲ ਫੇਅਰ ਐਸੋਸੀਏਸ਼ਨ ਦੇ ਮੈਂਬਰਾਂ ਨਾਲ ਇੱਕ ਅਹਿਮ ਮੀਟਿੰਗ ਬੱਸ ਸਟੈਂਡ ਫਗਵਾੜਾ ਵਿਖੇ ਹੋਈ ਮੀਟਿੰਗ ਉਦੋਂ ਜਿੱਥੇ ਆਗੂਆਂ ਨੇ ਕਿਸਾਨ ਅੰਦੋਲਨ ਨੂੰ ਲੈ ਕੇ ਜਿੱਥੇ ਅਹਿਮ ਵਿਚਾਰ ਚਰਚਾ ਕੀਤੀ ਉੱਥੇ ਹੀ ਸਤਨਾਮ ਸਿੰਘ ਸਾਨੀ ਨੇ ਸਮੂਹ ਬੱਸ ਆਪਰੇਟਰਾਂ ਨੂੰ ਇਸ ਪੰਜਾਬ ਬੰਦ ਦੀ ਕਾਲ ਦਾ ਸਮਰਥਨ ਦੇਣ ਦੀ ਗੱਲ ਆਖੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਦੀ ਪੂਰਤੀ ਲਈ ਜਿਹੜਾ ਸ਼ੰਭੂ ਤੇ ਖਨੌਰੀ ਵਿਖੇ ਉਹਨਾਂ ਚੱਲ ਰਿਹਾ ਉਹਦੇ ਸਮਰਥਨ ਲਈ ਔਰ ਸਰਦਾਰ ਜਗਜੀਤ ਸਿੰਘ ਢੱਲੇ ਵਾਲ ਜਿਹੜੇ ਇੱਕ ਮਹੀਨੇ ਤੋਂ ਵੱਧ ਸਮੇਂ ਤੇ ਵਿੱਚ ਮਰਨ ਮਰਦੇ ਬੈਠੇ ਆ ਉਹਨਾਂ ਦੀ ਪੂਰਨ ਹਮਾਇਤ ਲਈ ਹੋ ਤਾਂ ਸਦਾ ਸਮਾਜ ਦੇ ਵਿੱਚ ਭਾਰਤੀ ਕਿਸਾਨ ਜੀ ਨੂੰ ਦੁਆਬਾ ਦੇ ਜਿਹੜੇ ਟਰਾਂਸਪੋਰਟਰ ਵੀਰ ਨੇ ਸਾਡੇ ਪੁਆੜੇ ਦੇ ਬੱਸ ਟਰਾਂਸਪੋਰਟਰ ਯੂਨੀਅਨ ਉਹਨਾਂ ਨਾਲ ਮੀਟਿੰਗ ਕਰਨ ਲਈ ਬੱਸ ਸਟੈਂਡ ਪੁਆੜਾ ਪਹੁੰਚੇ ਆਂ ਔਰ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆਂ ਸਾਰੇ ਬੱਸ ਟਰਾਂਸਪੋਰਟਰ ਯੂਨੀਅਨ ਦਾ ਸਾਡੇ ਟਰਾਂਸਪੋਰਟਰ ਵੀਰਾਂ ਦਾ ਉਹਨਾਂ ਨੇ ਇਸ ਮੰਤ ਦਾ ਪੂਰਨ ਸਮਰਥਨ ਦੇਣ ਦਾ ਐਲਾਨ ਕੀਤਾ ਉਹ ਮੁਕੰਮਲ ਜਿਹੜਾ ਪੰਜਾਬ ਮੰਡ ਦੇ ਵਿੱਚ ਉਹ ਸ਼ਾਮਲ ਹੋਣਗੇ ਸਾਰੇ ਕਿਸਾਨ ਮਜ਼ਦੂਰ ਵਰਤੇ ਵਲੋਂ ਤੇ ਇਸ ਕੇਮ ਨੂੰ ਨਾਨ ਪੋਲੀਟਿਕਲ ਬਣੋ ਇਸ ਦਾ ਧੰਨਵਾਦ ਕਰਦੇ ਆਂ ਔਰ ਸ਼ਹਿਰ ਦੇ ਜਿੰਨਾ ਵਪਾਰੀ ਭਾਈਚਾਰਾ ਦੁਕਾਨਦਾਰ ਵੀਰਿਆ ਵਿਦ ਜਿੰਨੇ ਆੜਤੀ ਵਰਗਿਆ ਦੋਦੀ ਜੂਨੀਅਰ ਟਰਾਂਸਪੋਰਟ ਯੂਨੀਅਨ ਔਰ ਸਭ ਨੂੰ ਅਪੀਲ ਕਰਦੇ ਆ ਕਿ 30 ਤਰੀਕ ਦੇ ਜਿਹੜਾ ਮੁਕੰਮਲ ਪੰਜਾਬ ਬੰਦ ਹੈ ਉਹਦੇ ਚ ਸ਼ਾਮਲ ਹੋਵੋ ਜੀਟੀ ਰੋਡ ਫਗਵਾੜਾ ਦੇ ਵਿਖੇ ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜਾ ਜੀਟੀ ਰੋਡ ਛਾਮ ਹੋਊਗਾ ਤੇ ਸਾਰੇ ਉਹਦੇ ਚ ਪਹੁੰਚਣ ਦੀ ਫੀਲ ਕਰਦੇ ਆ ਸਾਰੇ ਭਾਈਚਾਰਿਆਂ ਤੋਂ ਅਸੀਂ ਸਮਰਥਨ ਦੀ ਆਸ ਕਰਦੇ ਆ ਔਰ ਅਪੀਲ ਕਰਾਂਗੇ ਕਿ ਸਾਰੇ ਹੋਮ ਆ ਕੇ ਪਹੁੰਚੀਏ ਆਪਸੀ ਭਾਈਚਾਰੇ ਦਾ ਸੁਪਤ ਦੇ ਕੇ ਸੰਬੰਧ ਨੂੰ ਸੁਧਰ ਲਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਆਸਾਨ ਜੂਨੀਅਰ ਨਾਲ ਸਾਡੀ ਮੀਟਿੰਗ ਹੋ ਜਿਹੜਾ ਕਿਸਾਨ ਚਲ ਰਿਹਾ ਆਪਾਂ ਨੂੰ ਸਾਰਿਆਂ ਨੂੰ ਪਤਾ ਆ ਕਿ ਬੀਜੇਪੀ ਸਰਕਾਰ ਨੇ ਸਾਡੇ ਕਿਸਾਨਾਂ ਭਾਈਆਂ ਨਾਲ ਕਿਦਾਂ ਧੱਕਾ ਕੀਤਾ ਔਰ ਬਾਰ-ਬਾਰ ਇਸ ਤੱਕ ਇਹਦੇ ਅਸੀਂ ਥੱਲੇ ਆ ਰਹੇ ਆ ਇਹਨਾਂ ਦੇ ਸੋ ਅਸੀਂ ਰਲ ਕੇ ਸਮੂਹ ਟਰਾਂਸਪੋਰਟਰਾਂ ਨੇ ਫੈਸਲਾ ਲਿਆ ਕਿ ਅਸੀਂ 30 ਤਰੀਕ ਨੂੰ ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਬੱਸਾਂ ਦੀ ਮੁਕੰਮਲ ਇਹਨਾਂ ਨੂੰ ਬੰਦ ਰੱਖਾਂਗੇ ਔਰ ਕਿਸਾਨਾਂ ਦੇ ਨਾਲ ਅਸੀਂ ਸੰਘਰਸ਼ ਤੇ ਸ਼ੁਗਰਮੈਲ ਚੌਕ ਦੇ ਵਿੱਚ ਅਸੀਂ ਬੈਠਾਂਗੇ ਤਾਂ ਕਿ ਕੇਂਦਰ ਦੀ ਜਿਹੜੀ ਅੰਲੀਬੋਲੀ ਸਰਕਾਰ ਆ ਉਹਦੇ ਅਸੀਂ ਜਿਹੜੇ ਅੰਨ ਖੋਲ ਸਕੀਏ ਅਤੇ ਆਪਣੀ ਆਵਾਜ਼ ਉਹਨਾਂ ਤੱਕ ਪਹੁੰਚਾਈਏ ਕਿਉਂਕਿ ਅੱਜ ਸੰਘਰਸ਼ ਦੇ ਵਿੱਚ ਡੱਲੇਵਾਲ ਸਾਹਿਬ ਮਰਨ ਭਾਰਤ ਤੇ ਬੈਠੇ ਆ ਉਹਨਾਂ ਦੀ ਕਿੰਨੀ ਵੱਡੀ ਕੁਰਬਾਨੀ ਆ ਸਾਡੇ ਕਿਸਾਨਾਂ ਦੀ ਕਿੰਨੀ ਵੱਡੀ ਕੁਰਬਾਨੀ ਆ ਅੱਜ ਅਸੀਂ ਜੇ ਰੋਟੀ ਖਾਂਦੇ ਆ ਉਹ ਕਿਸਾਨਾਂ ਦੀ ਬਦੌਲਤ ਖਾਂਦੇ ਆ ਔਰ ਅਸੀਂ ਕਿਸਾਨਾਂ ਦਾ ਜਿਹੜਾ ਸਾਰੇ ਰਲ ਮਿਲ ਕੇ ਸਾਥ ਦਈਏ ਚਾਹੇ ਉਹ ਬੱਸਾਂ ਵਾਲੇ ਡਰਾਈਵਰ ਕਨੈਕਟਰ ਸਾਰਿਆਂ ਨੂੰ ਬੇਨਤੀ ਆ ਕਿ ਉਹ ਮੁਕੰਮਲ ਤੌਰ ਤੇ ਚੱਕਾ ਬੰਦ ਕਰਕੇ ਸ਼ੂਗਰ ਮਿਲ ਚੌਂਕ ਦੇ ਵਿੱਚ ਆਉਣ